ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਤੇ ਉਹਨਾਂ ਦੇ ਸਾਥੀਆਂ ਦੇ ਨਾਲ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਇਹ ਮੁੱਦਾ ਗਾ, ਜਿਹੜਾ ਲਗਾਤਾਰ ਹਾਈ ਕੋਰਟ ਦੇ ਵਿੱਚ ਚੱਲਿਆ ਗਿਆ। ਭਾਈ ਅੰਮ੍ਰਿਤਪਾਲ ਸਿੰਘ ਐਮਪੀ ਜਿਹੜੀ ਆ, ਐਮਪੀ ਦੀ ਉਹ ਸੀਟ ਜਿੱਤੇ ਸੀ ਖਡੂਰ ਸਾਹਿਬ ਤੋਂ, ਉਸ ਨੂੰ ਬਰਕਰਾਰ ਰੱਖਣ ਦੇ ਲਈ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਆ। ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੀ ਐਨਐਸਏ ਆ ਜਿਹੜੀ, ਉਹ 18 ਮਾਰਚ ਨੂੰ ਟੁੱਟ ਜਾਵੇਗੀ। ਤੇ ਤੀਸਰਾ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਯੂਆਪਾ ਲੱਗਿਆ ਹੋਇਆ ਗਾ ਕਾਨੂੰਨ, ਉਹਦੇ ਤਹਿਤ ਆਪਾਂ ਗੱਲਬਾਤ ਕਰਾਂਗੇ ਕਿ ਕਦੋਂ ਰਿਹਾਈ ਹੋ ਰਹੀ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਤੇ ਉਹਨਾਂ ਦੇ ਸਾਥੀਆਂ ਦੀ, ਤੇ ਯੂਆਪਾ ਕਿਵੇਂ ਟੁੱਟੂਗਾ, ਇਹਦੇ ਤਹਿਤ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਤੁਹਾਨੂੰ ਪਤਾ ਕਿ ਜਿਹੜੀ 17 ਫਰਵਰੀ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਤਰੀਕ ਸੀ ਤੇ ਉਹਨਾਂ ਦੇ ਸਾਥੀਆਂ ਦੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਹੁਣ 17 ਫਰਵਰੀ ਤੋਂ ਜਾ ਕੇ ਜਿਹੜੀ ਆ 27 ਫਰਵਰੀ ਜਿਹੜੀ ਤਰੀਕ ਉਹ ਪੈ ਚੁੱਕੀ ਆ। ਹੁਣ 27 ਫਰਵਰੀ ਨੂੰ ਦੇਖਦੇ ਆ ਕਿ ਕੀ ਫੈਸਲਾ ਹਾਈ ਕੋਰਟ, ਮਾਨਯੋਗ ਹਾਈ ਕੋਰਟ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਹੱਕ ਦੇ ਵਿੱਚ ਲੈਂਦਾ ਗਾ। ਦੂਸਰੀ ਗੱਲ ਆ, ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਐਨਐਸਏ ਆ, ਐਨਐਸਏ ਲਗਾਈ ਸੀ, ਵਾਧਾ ਕੀਤਾ ਸੀ 2 ਸਾਲ ਦਾ, ਉਹ 18 ਮਾਰਚ ਨੂੰ ਟੁੱਟਣ ਵਾਲੀ ਆ, ਯਾਨੀ ਕਿ 18 ਮਾਰਚ ਨੂੰ ਟੁੱਟ ਜਾਵੇਗੀ। ਇਹ ਵੀ ਇੱਕ ਵੱਡੀ ਤੁਹਾਨੂੰ ਖੁਸ਼ਖਬਰੀ ਹੈ ਤੇ ਤੁਹਾਨੂੰ ਵੱਡੀ ਇੱਕ ਅਪਡੇਟ ਆ। ਤੀਸਰੀ ਗੱਲ ਆਪਾਂ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਤੇ ਲੱਗੇ ਯੂਏਪੀਏ ਦਾ, ਉਹਦੇ ਤਹਿਤ ਵੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਨੇ ਉਹ ਪ੍ਰਧਾਨ ਚੁਣੇ ਗਏ ਨੇ ਤੇ ਮੈਂਬਰਸ਼ਿਪ ਆ ਜਿਹੜੀ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸ਼ੁਰੂ ਹੋ ਚੁੱਕੀ ਹੈ ਜਥੇਬੰਦੀ ਨੂੰ ਲੈ ਕੇ। ਤੁਹਾਨੂੰ ਇੱਥੇ ਮੈਂ ਦੱਸਦਾ ਕਿ ਇਸ ਜਥੇਬੰਦੀ ਦੇ ਵਿੱਚ ਬਹੁਤ ਜ਼ਿਆਦਾ ਤਕੜੇ ਬੁਲਾਰੇ ਨੇ, ਬਹੁਤ ਹੀ ਤਕੜੀ ਯੋਗਤਾ ਵਾਲੇ ਲੋਕ ਨੇ ਇਸ ਪਾਰਟੀ ਦੇ ਅੰਦਰ। ਵਕੀਲ ਸਾਹਿਬਾਨ ਨੇ, ਡਾਕਟਰ ਨੇ, ਇੰਜੀਨੀਅਰ ਨੇ, ਹੋਰ ਨੇ, ਐਮਪੀ ਨੇ।
ਤੇ ਕਹਿਣ ਦਾ ਭਾਵ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਮਈ ਤੇ ਜੂਨ ਜਾਂ ਜੁਲਾਈ ਦੇ ਅਖੀਰ ਤੱਕ, ਤੁਹਾਨੂੰ ਦੱਸ ਦਿੰਦੇ ਆ ਕਿ ਮੈਂਬਰਸ਼ਿਪ ਆ ਜਿਹੜੀ ਉਹ 40 ਲੱਖ ਤੋਂ ਪਾਰ ਕਰ ਜਾਊਗੀ, ਜਾਣੀ ਕਿ ਸਾਰੀਆਂ ਧਿਰਾਂ, ਵਿਰੋਧੀ ਧਿਰਾਂ ਨੂੰ ਪਛਾੜ ਜਾਊਗੀ। 35 ਤੋਂ 40 ਲੱਖ ਦਾ ਜਿਹੜਾ ਅੰਦਾਜ਼ਾ ਹੈਗਾ, ਜਿਹੜਾ ਇਹ ਮੀਡੀਆ ਰਿਪੋਰਟਾਂ ਦੇ ਤਹਿਤ ਜਿਹੜਾ ਲਗਾਇਆ ਜਾ ਰਿਹਾ ਹੈਗਾ। ਇਹ ਵੀ ਇੱਕ ਸਭ ਤੋਂ ਵੱਡੀ ਤੇ ਅਹਿਮ ਖਬਰ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਕਾਲੀ ਦਲ ਦੇ ਤਾਂ ਜਿਹੜੇ ਨੇ 7-8 ਮੂੰਹ ਹੋ ਗਏ ਨੇ। ਕਹਿੰਦੇ ਸੱਪ ਦਾ ਦੋ ਮੂੰਹਾ ਹੁੰਦਾ ਹੈਗਾ, ਇਹਨਾਂ ਦੇ ਤਾਂ 7-8 ਮੂੰਹ ਹੋ ਗਏ। ਕਿਸੇ ਦਾ ਚੁਕੰਦਰ ਦਾ ਕਿੱਧਰ ਆ, ਕਿਸੇ ਦਾ ਨਿਉਲੇ ਦਾ ਕਿੱਧਰ ਆ, ਕਿਸੇ ਡੱਡੂ ਕੁੱਸੇ ਦਾ ਕੁੰਮੇ ਦਾ ਕਿੱਧਰ ਆ। ਤੇ ਅਕਾਲੀ ਦਲ ਆ ਜਿਹੜਾ, ਅਕਾਲੀ ਦਲ ਨਹੀਂ, ਅਕਾਲੀ ਦਲ ਬਾਦਲ, ਬਾਦਲ ਦਲ ਆ ਜਿਹੜਾ ਉਹ ਖਤਮ ਹੋ ਚੁੱਕਿਆ ਹੈਗਾ ਲਗਭਗ, ਕਿਉਂਕਿ ਉਹਨਾਂ ਦਾ ਬਾਗੀ ਦਾਗੀ ਧੜਾ ਸਾਰਾ ਜਿਸ ਤਰ੍ਹਾਂ ਹੁਣ ਲਗਾਤਾਰ ਅਸਤੀਫਿਆਂ ਦੀ ਝੜੀ ਲੱਗ ਰਹੀ ਆ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੱਲੋਂ ਅਸਤੀਫਾ ਦਿੱਤਾ ਗਿਆ, ਹਰਜਿੰਦਰ ਸਿੰਘ ਧਾਮੀ ਵੱਲੋਂ, ਤੇ ਸੱਤ ਮੈਂਬਰੀ ਚ ਜਿਹੜਾ ਅਸਤੀਫਾ ਹੈਗਾ ਉਹ ਵੀ ਕਹਿ ਰਿਹਾ ਕਿ ਮੈਂ ਦੇਵਾਂਗਾ। ਤੇ ਇੱਕ ਅਸਤੀਫਾ ਅੱਜ ਹੋਰ ਪ੍ਰਵਾਨ ਹੋ ਗਿਆ। ਅੱਜ ਹੋਰ ਇੱਕ ਅਕਾਲੀ ਦਲ ਦਾ ਆਗੂ ਨੇ ਅਸਤੀਫਾ ਦੇ ਦਿੱਤਾ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ। ਤੇ ਦੂਸਰੇ ਪਾਸੇ ਜਿਹੜੇ ਲੋਕ ਕਹਿੰਦੇ ਸੀ, ਜਿਹੜਾ ਸੁਖਬੀਰ ਬਾਦਲ ਕਹਿੰਦਾ ਸੀ ਮੈਂ ਅਕਾਲੀ ਦਲ ਆ, ਜਿਹੜਾ ਵਿਰਸਾ ਸਿੰਘ ਵਲਟੋਹਾ ਸੁਖਬੀਰ ਬਾਦਲ ਨੂੰ ਗਾਲਾਂ ਕੱਢਦਾ ਸੀ, ਸੁਖਬੀਰ ਵਿਰਸੇ ਨੂੰ, ਤੇ ਸੁਖਬੀਰ ਬਾਦਲ ਕਾਂਗਰਸੀਆਂ ਨੂੰ, ਭਾਜਪਾ ਵਾਲਿਆਂ ਨੂੰ ਗਾਲਾਂ ਕੱਢਦਾ ਹੁੰਦਾ ਸੀ। ਬੇਸ਼ੱਕ ਸੁਖਬੀਰ ਬਾਦਲ ਦੀ ਲੜਕੀ ਦਾ ਵਿਆਹ ਹੈਗਾ। ਅੱਜ ਤੁਹਾਨੂੰ ਸਾਰੇ ਜਿੰਨੇ ਕਿ ਚੋਰ ਉਚੱਕੇ ਚੌਧਰੀ, ਜਾਣੀ ਕਿ ਸਾਰੇ ਉੱਥੇ ਮਿਲ ਗਏ ਤੁਹਾਨੂੰ, ਕੋਈ ਨਹੀਂ ਛੱਡਿਆ ਮਾਂ ਦੇ ਪੁੱਤਾਂ ਨੇ। ਰਵਨੀਤ ਬਿੱਟੂ ਆ ਜਿਹੜਾ ਭਾਜਪਾ ਦਾ, ਪਹਿਲਾਂ ਕਾਂਗਰਸ ਦੇ ਵਿੱਚ ਸੀ, ਹੁਣ ਭਾਜਪਾ ਦੇ ਵਿੱਚ ਆ, ਤੇ ਉਹ ਵੀ ਜਿਹੜਾ ਪ੍ਰਕਾਸ਼ ਬਾਦਲ ਦੀ ਕੁੜੀ ਦੇ ਉੱਤੇ, ਸੁਖਬੀਰ ਬਾਦਲ ਦੀ ਕੁੜੀ ਦੇ ਉੱਤੇ ਜਿਹੜਾ ਗਿਆਗਾ। ਗੁਰਿੰਦਰ ਢਿੱਲੋਂ ਜਿਹੜਾ ਬਿਆਸ ਵਾਲਾ, ਉਹ ਵੀ ਆਇਆਗਾ। ਆਸੂ ਕੀ ਆ, ਤੋਸਾ ਭੋਸਨਾ ਪਤਾ ਨਹੀਂ ਕੀ ਆ, ਉਹ ਕਾਂਗਰਸ ਦਾ, ਉਹ ਵੀ ਆਇਆਗਾ। ਜਾਣੀ ਕਿ ਜਿੰਨੇ ਬੀਜੇਪੀ ਦੇ ਏਜੰਟ ਆ, ਜਿੰਨੇ ਕਾਂਗਰਸ ਦੇ, ਭਾਜਪਾ ਤੋਂ ਲੈ ਕੇ ਸਾਰੇ ਹੀ ਜਿਹੜੇ ਨੇ ਇਕੱਠੇ ਹੋਏ ਹੋਏ ਨੇ। ਤੇ ਹੁਣ ਦੱਸੋ ਲੋਕਾਂ ਨੂੰ ਮੈਂ ਪੁੱਛਣਾਗਾ, ਤੁਸੀਂ ਪਿੰਡਾਂ ਦੇ ਵਿੱਚ ਕਿਸੇ ਦੇ ਮਰੇ ਦੇ ਭੋਗ ਤੇ ਨਹੀਂ ਜਾਂਦੇ, ਕਹਿੰਦੇ ਅਸੀਂ ਅਕਾਲੀ ਆਂ, ਅਸੀਂ ਕਾਂਗਰਸੀ ਆਂ, ਅਸੀਂ ਆਮ ਆਦਮੀ ਪਾਰਟੀ ਵਾਲੇ ਆਂ। ਅੱਜ ਉਹ ਤੁਹਾਡਾ ਸੁਖਬੀਰ ਬਾਦਲ ਆ, ਤੁਹਾਡਾ ਆਕਾ, ਤੇ ਤੁਸੀਂ ਜਿਹਦੇ ਆਕੇ ਹੋ, ਤੁਹਾਡੀ ਅੱਧੀ ਲੀਡਰਸ਼ਿਪ ਆ ਭਾਜਪਾ ਦੀ ਫਿਰਦੀ ਆ, ਅੱਧੀ ਲੀਡਰਸ਼ਿਪ ਕਾਂਗਰਸ ਦੀ ਫਿਰਦੀ ਆ, ਅੱਧੀ ਲੀਡਰਸ਼ਿਪ ਆਮ ਆਦਮੀ ਪਾਰਟੀ ਤੇ ਹੋਰ RSS ਦੀ ਫਿਰਦੀ ਆ। ਤੇ ਦੱਸੋ ਕੋਈ ਰਹਿ ਗਿਆ ਕਿ ਦੋ ਚਾਰ ਰਹਿ ਗਏ ਹੋਣਗੇ? ਸਟੇਜਾਂ ਤੇ ਦਿੰਦੇ ਆ ਇੱਕ ਦੂਜੇ ਨੂੰ ਇਹ ਗਾਲਾਂ, ਤੇ ਤੁਸੀਂ ਇਹਨਾਂ ਦੇ ਪਿੱਛੇ ਲੱਗ ਕੇ ਜਿਹੜਾ ਵੱਡਾ ਵੈਰ ਪਾ ਲੈਂਦੇ ਹੋ, ਵਿਰੋਧ ਪਾ ਲੈਂਦੇ ਹੋ, ਪਿੰਡਾਂ ਦੇ ਮਰਿਆਂ ਦੇ ਭੋਗ ਤੇ ਸਿਵਿਆਂ ਦੇ ਮਗਰ ਤੱਕ ਨਹੀਂ ਜਾਂਦੇ। ਤੇ ਅੱਜ ਦੇਖ ਲਓ ਉਹੀ ਹੁਣ ਲੋਕ ਮੱਤਾਂ ਦਿੰਦੇ ਆ, ਦੂਜੇ ਲੋਟ ਹੋ ਗਏ ਜੀ, ਉਹਦੀ ਲੜਕੀ ਹੈ ਜੀ, ਲੜਕੀ ਤੇ ਤਾਂ ਆ ਸਕਦਾ ਹਰੇਕ। ਇੱਕ ਨੂੰ ਜਿਹਨੂੰ ਤੁਸੀਂ ਦੁਸ਼ਮਣ ਮੰਨਦੇ ਹੋਵੋ, ਜਿਹਨੂੰ ਨਿੱਤ ਗਾਲਾਂ ਕੱਢਦੇ ਹੋਵੋ, ਸਰੇਆਮ ਖੁੱਲ੍ਹੇ ਸਟੇਜ ਦੇ ਉੱਤੇ ਉਹਨੂੰ ਬੁਲਾਉਂਦੇ ਹੋ, ਉਹ ਸ਼ਰਮ ਦਾ ਏਦੂੰ ਘਾਟਾ ਹੋਰ ਕੀ ਹੋ ਸਕਦਾ ਗਾ ਜਾਣ ਵਾਲਿਆਂ ਲਈ ਤੇ ਕਹਿਣ ਵਾਲਿਆਂ ਲਈ। ਇਹ ਪਾਰਟੀ ਹੈ ਜਿਹੜੀ ਅਕਾਲੀ ਦਲ ਖਤਮ ਹੋ ਗਈ ਆ। ਕਾਂਗਰਸ ਦਾ ਜਿਹੜਾ ਤੁਹਾਨੂੰ ਦੱਸਦੇ ਆ ਕਿ ਜਿਹੜਾ ਪ੍ਰਧਾਨਗੀ ਨੂੰ ਲੈ ਕੇ ਜਿਹੜਾ ਰੌਲਾ ਪਿਆ ਹੋਇਆ ਹੈਗਾ, ਰਾਜਾ ਵੜਿੰਗ ਵੀ ਜਿਹੜਾ ਉਹ ਵੀ ਚਿੱਤ ਕੀਤਾ ਹੋਇਆ ਹੈਗਾ, ਤੇ ਹੋਰ ਵੀ ਜਿਹੜੇ ਬਾਜਵੇ ਵਰਗੇ ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਆ। ਕਾਂਗਰਸ ਵੀ ਜਿਹੜੀ ਆ ਉਹ ਵੀ ਖਤਮ ਹੋ ਰਹੀ ਆ ਕਿ ਭਾਜਪਾ ਦੇ ਤਾਂ ਪੰਜਾਬ ਦੇ ਵਿੱਚ ਅਜੇ ਪੈਰ ਲੱਗਣੇ ਬਹੁਤ ਹੀ ਮੁਸ਼ਕਲ ਨੇ। ਬੇਸ਼ੱਕ ਲੋਕਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਇਹ ਦਿੱਲੀ ਦੇ ਵਿੱਚ ਜਿੱਤ ਪ੍ਰਾਪਤ ਕਰ ਲਈ ਹੈ, ਦਿੱਲੀ ਦੇ ਵਿੱਚ ਕਰ ਲਈ ਹੈ, ਪੰਜਾਬ ਆ। ਹੁਣ ਇੱਥੇ ਪਾਰਟੀ ਆ ਰਹੀ ਹੈ 2027 ਦੇ ਵਿੱਚ, ਅਕਾਲੀ ਦਲ ਵਾਰਸ ਪੰਜਾਬ ਦੇ, ਜਿਹਦਾ ਮੁਖੀ ਆ, ਪ੍ਰਧਾਨ ਆ ਜਿਹਦਾ ਭਾਈ ਅੰਮ੍ਰਿਤਪਾਲ ਸਿੰਘ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। NSA ਟੁੱਟ ਜਾਣੀ ਆ ਤੇ ਜਿਹੜਾ UAPA ਜਵਾਪਾ ਲਗਾਇਆ ਹੋਇਆ, ਉਹਦਾ ਨਾ ਕੋਈ ਮੂੰਹ ਆ ਨਾ ਕੋਈ ਸਿਰ ਆ। ਮੇਰਾ ਕਹਿਣ ਦਾ ਭਾਵ ਕਿ ਸਰਕਾਰਾਂ ਨੇ ਜਿਹੜੀਆਂ, ਸਰਕਾਰ ਚਾਹੇ ਕੋਈ ਮਰਜ਼ੀ ਹੋਵੇ, ਪ੍ਰਸ਼ਾਸਨ ਹੋਵੇ, ਇਹ ਦਬਾਉਣਾ ਕਿਸੇ ਨੂੰ ਆ ਤੇ ਉਹਨਾਂ ਉੱਤੇ ਕੇਸ ਕਿਵੇਂ ਪਾਉਣੇ ਆ, ਇਹ ਪੋਲੀਟੀਕਲ ਦਾ ਜਿਹੜਾ ਇੱਕ ਦਬਾਅ ਹੁੰਦਾ ਗਾ ਕਿ ਬੰਦੇ ਨੂੰ ਕਿਵੇਂ ਦੱਬਣਾ ਗਾ। ਗਾਹਾਂ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਕੇਸ ਚੱਲਿਆ ਜਾਣਾ ਗਾ, ਉੱਥੇ ਜਾ ਕੇ ਸਿੱਧ ਹੋਣਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜੇਲ੍ਹ ਦੇ ਵਿੱਚ ਬੈਠਿਆਂ ਹੋਏ ਕੋਲ ਉਹਨਾਂ ਦੇ ਕੋਲ ਕੀ ਫੋਨ ਆ ਗਿਆ, ਕੀ ਗ੍ਰਨੇਡ ਆ ਗਿਆ, ਕਿੱਥੋਂ ਉਹਦਾ ਭਾਈ ਗੁਰਪ੍ਰੀਤ ਸਿੰਘ ਹਰੀਨੌ ਦਾ ਕਿਵੇਂ ਕਤਲ ਕਰ ਦਿੱਤਾ। ਬਹੁਤ ਵੱਡੀਆਂ ਉਦਾਹਰਨਾਂ ਨੇ ਇਹ ਵਕੀਲ ਸਾਹਿਬ ਨੇ ਉੱਥੇ ਦੇਣੀਆਂ ਨੇ ਹਾਈ ਕੋਰਟ ਦੇ ਵਿੱਚ। ਜਦੋਂ ਕੇਸ ਚੱਲਿਆ ਜਾਣਾ, ਕੇਸ ਦੇ ਵਿੱਚ ਕੱਖ ਨਹੀਂ, ਸਿਰਫ ਇੱਕ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਉਸ ਦੇ ਪਰਿਵਾਰ ਨੂੰ ਬਦਨਾਮ ਕਰਨ ਦੇ ਲਈ ਇਹ ਸਾਰੀ ਜਿਹੜੀ ਇੱਕ ਬਿਉਂਤ ਘੜੀ ਗਈ ਆ ਤੇ ਨਾਲ ਜਿਹੜਾ ਵਿਰੋਧੀਆਂ ਵੱਲੋਂ ਇਹ ਬਿਉਂਤ ਜਿਹੜੀ ਤਿਆਰ ਕੀਤੀ ਗਈ ਆ।
ਇਹਦੇ ਨਾਲ ਇਹ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਅਤੇ ਉਹਦੇ ਸਾਥੀ ਡਰ ਜਾਣਗੇ, ਜਿਸ ਤਰ੍ਹਾਂ ਉਹਨਾਂ ਨੇ ਆਪਣੀਆਂ ਜਿਹੜੀਆਂ ਜਿਮਨੀ ਚੋਣਾਂ ਤੋਂ ਚਾਰ ਉਮੀਦਵਾਰ ਵਾਪਸ ਲੈ ਲਏ ਸੀ। ਇਹਨਾਂ ਸਰਕਾਰਾਂ ਨੂੰ ਇੰਜ ਸੀ ਕਿ ਮਾਘੀ ਮੁਕਤਸਰ ਦੇ ਮੇਲੇ ਉੱਤੇ ਪਾਰਟੀ ਦਾ ਐਲਾਨ ਕਰਨ ਜਾ ਰਹੇ ਨੇ, ਉਸ ਤੋਂ ਪਹਿਲਾਂ ਅਸੀਂ ਯੂਏਪੀਏ ਲਾ ਦਿੱਤਾ, ਯੂਆਪਾ ਲਾ ਦਿੱਤਾ ਤੇ ਕਿ ਉਹ ਜਿਹੜੀ ਪਾਰਟੀ ਹੈ, ਇਹ ਹੁਣ ਪਾਰਟੀ ਖੜ੍ਹੀ ਨਹੀਂ ਕਰ ਸਕਣਗੇ ਜਾਂ ਲੋਕ ਪਾਰਟੀ ਦੇ ਵਿੱਚੋਂ ਡਰਨਗੇ ਲੋਕ ਜਾਣ ਤੋਂ ਕਿ ਸਾਡੇ ਉੱਤੇ ਨਾ ਜਿਹੜੇ ਕੇਸ ਪਾ ਦੇਣ। ਇਹ ਇੱਕ ਸਰਕਾਰਾਂ ਦਾ ਬੜਾ ਵੱਡਾ ਭੁਲੇਖਾ ਸੀ, ਇੱਕ ਵਿਰੋਧੀਆਂ ਦਾ ਬੜਾ ਵੱਡਾ ਭੁਲੇਖਾ ਸੀ, ਪਰ ਪੈਰ ਕੁਹਾੜਾ ਇਹਨਾਂ ਨੇ ਆਪਣੇ ਆਪ ਮਾਰ ਲਿਆ। ਦੂਸਰੇ ਪਾਸੇ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢ ਕੇ ਜਿਹੜਾ ਬਾਦਲ ਕੈ ਵੱਲੋਂ ਜਿਹੜਾ ਆਪਣਾ ਪੈਰ ਦੇ ਵਿੱਚ ਬਹੁਤ ਵੱਡਾ ਕੁਹਾੜਾ ਮਾਰ ਬੈਠੇ ਨੇ। ਵਿਰਸਾ ਸਿੰਘ ਵਲਟੋਹਾ ਅੱਜ ਫਿਰਦਾ ਵਿਆਹ ਦੇ ਵਿੱਚ ਨੱਚਦਾ, ਲੁੱਡੀਆਂ ਪਾਉਂਦਾ, ਹੰਕਾਰੀ ਬੰਦਾ, ਜਿਨ੍ਹਾਂ ਨੇ ਕਿ ਭਾਈ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਉੱਤੇ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾ ਕੇ ਉਸ ਨੂੰ ਜਲੀਲ ਕਰਕੇ ਕੱਢਿਆ। ਤੇ ਲੋਕੋ, ਤੁਸੀਂ ਕੀ ਵੇਖਦੇ ਹੋ? ਕਿ ਤੁਸੀਂ 84 ਯਾਦ ਕਰ ਲਓ, ਨਵੰਬਰ ਯਾਦ ਕਰ ਲਓ, 90-92 ਦਾ ਦਹਾਕਾ ਯਾਦ ਕਰ ਲਓ। ਪਾ ਦਿਓ ਵੋਟਾਂ ਜਿੱਧਰ ਮਰਜ਼ੀ ਪਾਉਣੀਆਂ ਨੇ। ਅਕਾਲੀਆਂ ਦਾ ਇਤਿਹਾਸ ਚੱਕ ਲਓ ਫੇਰ, ਕਿਵੇਂ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਇਨਵੋਲਵ ਰਹੇ ਨੇ ਪ੍ਰਕਾਸ਼ ਬਾਦਲ ਵਰਗੇ, ਕਿਵੇਂ ਇਹਨਾਂ ਨੇ ਬਰਗਾੜੀ ਕਾਂਡ ਕੀਤਾ, ਕਿਵੇਂ ਸਿੱਖਾਂ ਨੂੰ ਧੂਹ ਧੂਹ ਕੇ, ਕੋਹ ਕੋਹ ਕੇ ਮਾਰਿਆ। ਉਹਨਾਂ ਸਿੱਖਾਂ ਨੂੰ ਇਹਨਾਂ ਨੇ ਡੀਜੀਪੀ ਲਾਇਆ ਜਿਨ੍ਹਾਂ ਨੇ ਚੁਣ ਚੁਣ ਕੇ ਸਿੱਖਾਂ ਨੂੰ ਮਾਰਿਆ, ਕੋਹ ਕੋਹ ਕੇ ਮਾਰਿਆ। ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਤੋਂ ਘਬਰਾਏ ਹੋਏ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਐਨਐਸਏ ਆ, ਉਹ ਮਾਰਚ ਦੇ ਵਿੱਚ ਟੁੱਟ ਜਾਵੇਗਾ ਤੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਵੇਗਾ ਹੀ ਆਵੇਗਾ, ਉਹਦੇ ਸਾਰੇ ਸਾਥੀ ਰਿਹਾਅ ਹੋਣਗੇ। ਵੱਡੀ ਖੁਸ਼ਖਬਰੀ ਆ, ਇਹ ਵੱਡੀ ਅਪਡੇਟ ਆ। 27 ਫਰਵਰੀ ਬੇਸ਼ੱਕ ਤਰੀਕ ਪੈ ਗਈ ਆ, 27 ਨੂੰ ਨਿਰਣਾ ਹੋ ਜਾਣਾਗਾ। 27 ਤੋਂ ਬਾਅਦ ਜੇਕਰ ਨਹੀਂ ਨਿਰਣਾ ਹੋਇਆ ਤੇ 18 ਨੂੰ ਤਾਂ ਕਲੀਅਰ ਹੀ ਕੱਟ ਆ ਜਿਹੜਾ ਉਹ ਹੋ ਜਾਵੇਗਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਅਦਾਲਤਾਂ ਵੀ ਸਭ ਕੁਝ ਦੇਖਦੀਆਂ ਨੇ। ਅਦਾਲਤਾਂ ਨੂੰ ਪਤਾ ਹੁੰਦਾ ਹੈਗਾ ਕਿ ਬੇਕਸੂਰੇ ਬੰਦਿਆਂ ਨੂੰ ਸਰਕਾਰਾਂ ਅਤੇ ਵਿਰੋਧੀ ਲੋਕ ਇਹ ਕਿਵੇਂ ਉਲਝਾਉਂਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਨੇ ਕੀ ਮਾੜਾ ਕੀਤਾ? ਉਹਦੇ ਤੋਂ ਗ੍ਰਨੇਡ ਫੜੇ ਗਏ ਆ, ਬੰਬ ਫੜੇ ਗਏ ਆ, ਕੀ ਬੰਬ ਧਮਾਕੇ ਕੀਤੇ ਉਹਨੇ? ਅੰਮ੍ਰਿਤ ਛਕਾਇਆ, ਨਸ਼ੇ ਛਕਾਏ, ਉਹ ਆਪ ਬਾਣੀ ਵਾਲਾ ਬਣਿਆ ਤੇ ਬਾਣੀ ਪੜ੍ਹਨ ਵਾਸਤੇ ਦੂਜਿਆਂ ਨੂੰ ਪ੍ਰੇਰਿਤ ਕੀਤਾ। ਇਹ ਭਾਈ ਅੰਮ੍ਰਿਤਪਾਲ ਦਾ ਕਸੂਰ ਆ।
ਜਿਸ ਉੱਤੇ ਵਲਟੋਹੇ ਵਰਗਿਆਂ ਨੇ ਬੜਾ ਰੌਲਾ ਪਾਇਆ, ਬੜਾ ਜਿਹੜਾ ਸੁਖਬੀਰ ਬਾਦਲ ਨੇ ਰੌਲਾ ਪਾਇਆ ਤੇ ਪਾਉਣ ਤੋਂ ਬਾਅਦ ਵੀ ਜਿਹੜਾ ਖਡੂਰ ਸਾਹਿਬ ਵਾਸੀਆਂ ਨੇ 4 ਲੱਖ ਵੋਟਾਂ ਦੇ ਨਾਲ ਜਿਤਾਤਾ। ਅੱਜ ਕਈ ਕਹਿੰਦੇ ਆ ਮਸੰਦ ਕਿ ਖਡੂਰ ਸਾਹਿਬ ਵਾਲੇ ਮੁੜ ਕੇ ਗਲਤੀ ਨਹੀਂ ਕਰਨਗੇ। ਉਹ ਗਲਤੀ ਨਹੀਂ, ਦੁਬਾਰੇ ਇਤਿਹਾਸ ਦੁਹਰਾਉਣਗੇ। 4 ਲੱਖ ਪਈ ਆ, ਹੁਣ 8 ਲੱਖ ਦੇ ਨਾਲ ਜਿਤਾਉਣਗੇ। ਇਹ ਦੁਬਾਰੇ ਵੱਡਾ ਇਤਿਹਾਸ ਸਿਰਜਿਆ ਜਾਊਗਾ। ਪੰਜਾਬ ਦੇ ਵਿੱਚ ਜਦੋਂ ਜਦੋਂ ਬਿਪਤਾ ਪੈਂਦੀ ਆ ਸਿੱਖਾਂ ਉੱਤੇ, ਤਿਉਂ ਤਿਉਂ ਜਿਹੜੇ ਇਤਿਹਾਸ ਨੇ ਉਹ ਸਿਰਜੇ ਜਾਂਦੇ ਨੇ। ਪਤਾ ਲੱਗ ਗਿਆ ਕਿ ਅੱਜ ਅਕਾਲੀ ਦਲ ਨੇ ਜਿਹੜਾ ਸਾਰੇ ਗੁਨਾਹ ਮੰਨ ਲਏ, ਕਬੂਲ ਕਰ ਲਏ ਜਿਹੜਾ ਸੁਖਬੀਰ ਬਾਦਲ ਨੇ। ਕੌਲੀ ਚੱਟ ਲਾਣਾ ਤੁਰਿਆ ਫਿਰਦਾ, ਮਗਰ ਤੁਰਿਆ ਫਿਰਦਾ ਰਹਿਣ ਦੇ ਕਿ ਕਾਂਗਰਸ, ਤੁਹਾਨੂੰ ਪਤਾ ਕਿ ਕਾਂਗਰਸ ਨੇ ਕੀ ਕੁਝ ਕੀਤਾ, ਭਾਜਪਾ ਨੇ ਕੀ ਕੁਝ ਕੀਤਾ ਤੇ ਕਰ ਰਹੇ ਨੇ ਸਿੱਖਾਂ ਦੇ ਨਾਲ ਤੇ ਕਿਸਾਨਾਂ ਦੇ ਨਾਲ। ਜੇ ਫਿਰ ਇਹ ਵੀ ਵੋਟ ਇਹ ਦੇਣਗੇ ਭਾਜਪਾ ਨੂੰ ਤਾਂ ਲੱਖ ਦੀ ਲਾਹਨਤ ਹੋਊ ਉਹਨਾਂ ਲੋਕਾਂ ਦੇ। ਤੇ ਆਉਣ ਵਾਲਾ ਟਾਈਮ ਭਾਈ ਅੰਮ੍ਰਿਤਪਾਲ ਸਿੰਘ ਦਾ 2027 ਦੀ ਇਲੈਕਸ਼ਨ ਦੇ ਵਿੱਚ ਜੇ ਭਾਈ ਅੰਮ੍ਰਿਤਪਾਲ ਸਿੰਘ ਸੀਐਮ ਦਾ ਚਿਹਰਾ ਡਿਕਲੇਅਰ ਕਰ ਦਾ ਹੁਣ ਤੋਂ ਹੀ ਕਰ ਦਿੱਤਾ ਤੇ ਭਾਈ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਬਣ ਗਿਆ ਤੇ ਇਹਨਾਂ ਨੂੰ ਭਾਜੜਾਂ ਪੈ ਜਾਣਗੀਆਂ ਤੇ ਸਾਰੀ ਜ਼ਿੰਦਗੀ ਜਿਹੜੀ ਆ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਖਤਮ ਹੋ ਜਾਣਗੀਆਂ ਤੇ ਪੰਜਾਬ ਦੇ ਵਿੱਚ ਸਾਰਿਆਂ ਲਈ ਫਿਰ ਬਰਾਬਰ ਅਧਿਕਾਰ ਮਿਲਣਗੇ। ਫਿਰ ਨਾ ਊਚ ਨਾ ਨੀਚ, ਨਾ ਦਵੈਤ ਨਾ ਕੋਈ ਕੁਛ ਹੋਰ। ਜੋ ਅੱਜ ਪੰਜਾਬ ਦਾ ਹਾਲ ਹੋ ਰਿਹਾ, ਅੱਜ ਨੌਜਵਾਨ ਨਸ਼ਿਆਂ ਦੇ ਨਾਲ ਮਰ ਰਹੇ ਨੇ, ਕਿਸੇ ਦਾ ਕਿਸੇ ਸਰਕਾਰ ਦਾ ਕਿਸੇ ਵੱਲ ਧਿਆਨ ਨਹੀਂ। ਸਭ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਲੋਕਾਂ ਦੇ ਪੁੱਤ ਹੀ ਬਚਾਉਣੇ ਆ। ਅੱਜ ਕੈਨੇਡਾ ਅਮਰੀਕਾ ਦੇ ਵਿੱਚ ਕੀ ਅੱਜ ਸਿੱਖਾਂ ਦੇ ਨੌਜਵਾਨਾਂ ਦਾ, ਧੀਆਂ ਪੁੱਤਾਂ ਦਾ ਹਾਲ ਹੋ ਰਿਹਾ ਹੈਗਾ। ਇੱਕ ਤਾਂ ਮਾਪੇ ਇੱਥੋਂ ਕਰਜ਼ਾਈ ਹੋ ਗਏ, ਦੂਸਰੇ ਉੱਥੋਂ ਡਿਪੋਰਟ ਹੋ ਕੇ ਆ ਰਹੇ ਨੇ, ਤੀਸਰੀ ਚਿੰਤਾ ਉੱਥੇ ਆ ਕਿ ਜਿਹੜਾ ਕੁੜੀਆਂ ਦੇ ਨਾਲ ਉੱਥੇ ਜਿਹੜਾ ਕੁਝ ਹੋ ਰਿਹਾ। ਇੱਥੇ ਮੈਂ ਦੱਸਣ ਦੇ ਲਈ ਮੇਰੀ ਜੀਭ ਨਹੀਂ ਕਹਿੰਦੀ ਕਿ ਮੇਰਾ ਮੂੰਹ ਨਹੀਂ ਕਹਿੰਦਾ ਕਿ ਮੈਂ ਦੱਸਾਂ ਕਿ ਸਾਡੀਆਂ ਧੀਆਂ ਭੈਣਾਂ ਦੇ ਨਾਲ ਉੱਥੇ ਕੀ ਕੀ ਕੁਝ ਹੋ ਰਿਹਾ। ਅੱਜ ਨੌਜਵਾਨ ਮੁੰਡੇ ਖੁਦ ਦੱਸਦੇ ਨੇ ਕਿ ਸਾਡੇ ਨਾਲ ਉੱਥੇ ਕੀ ਕੀ ਕੁਝ ਹੁੰਦਾ ਸੀ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਤਾਂ ਹੀ ਜਾ ਕੇ ਇਹ ਵਿਰੋਧੀਆਂ ਦੇ ਜਿਹੜੇ ਮਾੜਾ ਮੋਟਾ ਜਿਹੜੀ ਧਰਨ ਟਿਕਾਣੇ ਆਉਣੀ ਆ, ਤੇ ਨਹੀਂ ਇਹਨਾਂ ਨੇ ਤਾਂ ਬੜਾ ਅੱਤ ਚੁੱਕੀ ਹੋਈ ਆ ਤੇ ਚੁੱਕੀ ਰਹਿਣ ਦੇ, ਪਰ ਆਪਣੇ ਸਿਧਾਂਤ ਤੋਂ ਨਾ ਭਟਕੋ, ਸਿੱਖ ਖਾਲਸਾ ਰਾਜ ਤੋਂ ਨਾ ਭਟਕੋ। ਤੇ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੁਸੀਂ ਇਹ ਚੇਤੇ ਕਰਕੇ ਰੱਖਿਓ, ਯਾਦ ਕਰੋ ਉਸ ਰਾਜ ਨੂੰ। ਉਹ ਕੌਮਾਂ ਸਦਾ ਜਿਹੜੀਆਂ ਆਪਣੇ ਇਤਿਹਾਸ ਭੁੱਲ ਜਾਂਦੀਆਂ ਨੇ, ਆਪਣੇ ਕੀਤੇ ਹੋਈ ਕੁਰਬਾਨੀ, ਆਪਣੇ ਯੋਧਿਆਂ ਦੇ ਕੁਰਬਾਨੀਆਂ, ਆਪਣੇ ਗੁਰੂ ਦੀਆਂ ਕੁਰਬਾਨੀਆਂ, ਜਿਹੜੇ ਲੋਕ ਆ, ਜਿਹੜੀਆਂ ਕੌਮਾਂ ਇਹ ਇਤਿਹਾਸ ਭੁੱਲ ਜਾਣ ਤਾਂ ਆਖਰ ਉਹ ਮਲੀਆ ਮੇਟ ਹੋ ਜਾਂਦੀਆਂ ਨੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।